ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੋਗਾ ਦੇ ਮੇਨ ਬਾਜ਼ਾਰ ਤੋਂ, ਗੁਰਦੁਆਰਾ ਬੀਬੀ ਕਾਹਨ ਕੌਰ।
ਅੱਜ 2 ਅਕਤੂਬਰ ਸਾਡੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ ਦਾ ਅਤੇ ਸਾਡੇ ਲਾਲ ਬਹਾਦਰ ਸ਼ਾਸਤਰੀ ਜਿਹੜੇ ਪ੍ਰਧਾਨ ਮੰਤਰੀ ਹੋਏ, ਉਹਨਾਂ ਦਾ ਜਨਮ ਦਿਨ ਹੈ। ਇਸ ਜਨਮ ਦਿਨ ਦੇ ਉੱਪਰ ਨੈਸ਼ਨਲ ਲੀਗਲ ਸਰਵਿਸ ਅਥਾਰਟੀ, ਨੈਲਸਾ ਜਿਹਨੂੰ ਕਹਿੰਦੇ ਆ, ਜਿਹੜੀ ਕਿ ਕੇਂਦਰ ਸਰਕਾਰ ਦੇ ਵਿੱਚ ਕੰਮ ਕਰਦੀ ਹੈ, ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਿਸਟ੍ਰਿਕਟ ਲੈਵਲ ਦੀ ਜਿਹੜੀ ਬਣੀ ਹੈ ਡੈਲਸਾ, ਜਿਹਨੂੰ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਕਹਿੰਦੇ ਆ, ਉਹਨਾਂ ਵੱਲੋਂ ਇੱਕ ਮੁਫਤ ਕਾਨੂੰਨੀ ਸਹਾਇਤਾ ਜੋ ਸਾਡੀ ਕੰਪੇਨ ਚੱਲ ਰਹੀ ਹੈ, ਉਸ ਸੰਬੰਧੀ ਇੱਕ ਰੈਲੀ ਕੱਢੀ ਜਾ ਰਹੀ ਹੈ। ਵਿੱਚ ਇਹ ਹੈ ਮੁਫਤ ਕਾਨੂੰਨੀ ਸਹਾਇਤਾ ਵੀ ਜੋ ਵੀ ਕੋਈ ਗਰੀਬ ਹੈ, ਉਹ ਵੀ ਨਿਆਂ ਤੋਂ ਵਾਂਝਾ ਨਾ ਰਹਿ ਜਾਏ। ਸਾਡਾ ਜਿਹੜਾ ਥੀਮ ਹੈ, ਇਹ ਹੈ ਕਿ ਨਿਆਂ ਸਭਨਾਂ ਲਈ।
ਹਾਂਜੀ, ਆਪਾਂ ਨਾਲ ਦੀ ਨਾਲ ਨਾਅਰੇ ਵੀ ਦੇਣੇ, ਨਾਅਰੇ ਵੀ ਦੇਈਏ। ਇਨਸਾਫ ਇਨਸਾਫ ਨਸ਼ੇ ਛੱਡੋ, ਨਸ਼ੇ ਛੱਡੋ, ਰੁੱਖ ਲਗਾਓ।
ਸਭਨਾਂ ਲਈ, ਸਭਨਾਂ ਲਈ। ਕੋਹੜ ਕੱਢੋ,
ਆਜ਼ਾਦੀ ਦੇ 75ਵੇਂ ਵਰ੍ਹੇਗੰਢ ਅਤੇ ਮਹਾਤਮਾ ਗਾਂਧੀ ਜੀ ਦੇ ਜਨਮ ਦੇ। ਇਨਸਾਫ, ਇਨਸਾਫ ਆਪ ਜੀ ਦੀ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ ਮੁਫਤ ਕਾਨੂੰਨੀ
ਸਵਾਗਤ ਹੈ ਸਰ ਤੁਹਾਡਾ। ਅੱਜ ਸਰ ਮਹਾਤਮਾ ਗਾਂਧੀ ਦੇ ਜਯੰਤੀ ਤੇ ਤੁਸੀਂ ਰੈਲੀ ਜਿਹੜੀ ਹੈਗੀ ਇੱਕ ਆਰਗੇਨਾਈਜ਼ ਕੀਤੀ ਹੈ, ਕੀ ਇਹਦਾ ਮੋਟਿਵ ਹੈ ਜੀ ਇਸ ਦਾ?
ਇਹ ਜੀ ਰੈਲੀ ਜਿਹੜੀ ਹੈਗੀ ਆ, ਮਾਨਯੋਗ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਅਧੀਨ ਕੀਤੀ ਜਾ ਰਹੀ ਹੈ। ਨੈਸ਼ਨਲ ਲੀਗਲ ਸਰਵਿਸ ਅਥਾਰਟੀ ਵੱਲੋਂ Pan India Legal Awareness Camp ਜੋ ਕੰਪੇਨ ਚਲਾਈ ਜਾ ਰਹੀ ਹੈਗੀ ਹੈ, ਜੋ 2 ਅਕਤੂਬਰ ਤੋਂ ਲੈ ਕੇ 14 ਨਵੰਬਰ ਤੱਕ ਚੱਲੇਗੀ। ਉਸ ਦਾ ਆਗਾਜ਼ ਕਰਨ ਦੇ ਲਈ ਅੱਜ ਪੂਰੇ ਇੰਡੀਆ ਦੇ ਵਿੱਚ ਹਰ ਇੱਕ ਲੀਗਲ ਸਰਵਿਸ ਅਥਾਰਟੀ ਨੂੰ ਕਿਹਾ ਗਿਆ ਕਿ ਪੂਰਾ ਪ੍ਰਭਾਤ ਫੇਰੀ ਤੁਸੀਂ ਆਰਗੇਨਾਈਜ਼ ਕਰੋ, ਜਿਹਦਾ ਮਕਸਦ ਹੈਗਾ ਲੋਕਾਂ ਨੂੰ ਲੀਗਲ ਸਰਵਿਸ ਬਾਰੇ ਅਵੇਅਰ ਕਰਨਾ, ਸਾਡੀਆਂ ਸਕੀਮਾਂ ਬਾਰੇ ਦੱਸਣਾ, ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਦੱਸਣਾ, ਸਵੱਛ ਭਾਰਤ ਬਾਰੇ ਦੱਸਣਾ, ਜੋ ਸਾਰੀਆਂ ਸਾਡੀਆਂ ਮੁਹਿੰਮ ਚੱਲ ਰਹੀਆਂ ਨੇਗੀਆਂ ਉਹਦੇ ਬਾਰੇ ਦੱਸਣਾ। ਜੋ ਇਹ ਕੰਪੇਨ ਹੈਗੀ ਹੈ, ਇਹਦਾ ਮਕਸਦ ਹੈਗਾ ਕਿ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਨੂੰ ਅਵੇਅਰ ਕਰਨਾ। ਕਈ ਐਸੇ ਵੀ ਪਿੰਡ ਨੇਗੇ ਜਿੱਥੇ ਅੱਜ ਤੱਕ ਕੋਈ ਪਹੁੰਚਿਆ ਹੀ ਨਹੀਂ ਹੈ, ਤਾਂ ਸਾਡਾ ਮਕਸਦ ਹੈ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚੀਏ। ਜੋ ਬੈਕਵਰਡ ਪਿੰਡ ਨੇ, ਜਿੱਥੇ ਅੱਜ ਤੱਕ ਕੋਈ ਵੀ ਨਹੀਂ ਗਿਆ ਹੈਗਾ, ਉੱਥੇ ਤੱਕ ਜਾਇਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਕਿ ਉਹਨਾਂ ਨੂੰ ਕਿੰਨਾ ਕੇਸਾਂ ਦੇ ਵਿੱਚ ਫ੍ਰੀ ਲੀਗਲ ਏਡ ਮਿਲ ਸਕਦੀ ਹੈ, ਕੀ ਸਾਡੀਆਂ ਪੰਜਾਬ ਵਿਕਟਿਮ ਕੰਪਨਸੇਸ਼ਨ ਦੀਆਂ ਸਕੀਮਾਂ ਨੇਗੀਆਂ, ਕੀ ਸਾਡੀਆਂ ਨਾਲਸਾ ਦੀਆਂ ਸਕੀਮਾਂ ਨੇਗੀਆਂ ਵਿਕਟਿਮਸ ਦੇ ਲਈ, ਤੇ ਹੋਰ ਕੀ ਸਾਡੇ ਸੀਨੀਅਰ ਸਿਟੀਜ਼ਨ ਦੇ ਰਾਈਟ ਨੇ, ਵੀਮੈਨ ਦੇ ਰਾਈਟ ਨੇ, ਜੋ ਸਾਡੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਨੇ ਬੰਦੇ, ਉਹਨਾਂ ਦੇ ਕੀ ਰਾਈਟ ਨੇ, ਦਿਵਿਆਂਗਾਂ ਦੇ ਕੀ ਰਾਈਟਸ ਹੈਗੇ ਨੇ।
ਸਰ, ਕਿੱਥੋਂ ਕਿੱਥੋਂ ਚੱਲ ਕੇ ਇਹ ਰੈਲੀ ਜਿਹੜੀ ਕਿ ਸਟਾਰਟ ਹੋਏਗੀ, ਕਿੱਥੋਂ ਤੱਕ ਜਾਗਰੂਕ ਕਰੇਗੀ ਇਹ ਲੋਕਾਂ ਨੂੰ?
ਇਹ ਰੈਲੀ ਜੀ ਨੇਚਰ ਪਾਰਕ ਤੋਂ ਸ਼ੁਰੂ ਹੋ ਕੇ ਸਾਰਾ ਬਾਜ਼ਾਰ ਘੁੰਮ ਕੇ ਦੁਬਾਰਾ ਨੇਚਰ ਪਾਰਕ ਤੇ ਆ ਕੇ ਖਤਮ ਹੋਈ।
ਤੋ ਅੱਜ ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਜਨਮ ਦਿਨ ਹੈ ਜੀ, ਉਹਨਾਂ ਨੂੰ ਵੀ ਸਮਰਪਿਤ ਹੈ ਇਹ ਰੈਲੀ?
ਦੇਖੋ, ਜੋ ਵੀ ਸਾਰਿਆਂ ਨੂੰ ਹੀ ਸਮਰਪਿਤ ਹੈਗਾ ਗਾ, ਤੇ ਮਹਾਤਮਾ ਗਾਂਧੀ ਜੀ ਨੂੰ, ਲਾਲ ਬਹਾਦਰ ਸ਼ਾਸਤਰੀ ਜੀ ਨੂੰ, ਜੋ ਵੀ ਸਾਡੇ ਮਾਰਗਦਰਸ਼ਕ ਹੈਗੇ ਨੇ, ਸਾਰਿਆਂ ਨੂੰ ਹੀ ਸਮਰਪਿਤ ਹੈ।
ਠੀਕ ਹੈ ਸਰ, thank you.
ਪ੍ਰਧਾਨ ਸੁਰਿੰਦਰ ਸਿੰਘ ਬਾਵਾ, Universal Human Right Association Moga, ਜੋ ਕਿ ਅੱਜ 2 ਅਕਤੂਬਰ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਤੇ ਜੋ ਰੈਲੀ ਇਹ ਕੱਢੀ ਜਾ ਰਹੀ ਹੈ, ਇੱਕ ਇਹ ਵਿਸ਼ੇਸ਼ ਤੌਰ ਤੇ ਬਹੁਤ ਹੀ ਅੱਛਾ ਤੇ ਬਹੁਤ ਹੀ ਚੰਗਾ ਸਾਧਨ ਹੈ। ਇਹਦੇ ਵਿੱਚ ਬਹੁਤ ਐਨਜੀਓਆਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਅਤੇ ਕਾਨੂੰਨ ਆਫ ਅਥਾਰਟੀ ਵੀ, ਮੋਗਾ ਦੇ ਸਤਿਕਾਰਯੋਗ ਸਾਰੇ ਐਡਵੋਕੇਟ ਸਾਹਿਬ ਵੀ ਇਹਦੇ ਵਿੱਚ ਹਿੱਸਾ ਲੈ ਰਹੇ ਆ ਅਤੇ ਇਹਦੇ ਵਿੱਚ ਬਹੁਤ ਹੀ ਫ੍ਰੀ ਜੋ ਹੈ ਸੇਵਾਵਾਂ ਇਸਤੇਮਾਲ ਹੋ ਰਹੀਆਂ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਯੂਨੀਵਰਸਲ ਹਿਊਮਨ ਰਾਈਟ ਐਸੋਸੀਏਸ਼ਨ ਵਿਸ਼ੇਸ਼ ਤੌਰ ਤੇ ਇਸ ਰੈਲੀ ਦਾ ਸਤਿਕਾਰਯੋਗ ਨਾਲ ਸਾਡੇ ਸਾਰੇ ਮੈਂਬਰ ਹਾਜ਼ਰ ਹੋਏ ਆ ਤੇ ਸਾਡਾ ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਪੂਰਾ ਅਸੀਂ ਸਹਿਯੋਗ ਦੇ ਰਹੇ ਹਾਂ।
ਸ਼੍ਰੀ ਅਮਰੀਸ਼ ਕੁਮਾਰ ਜੀ ਸੀਜੀਐਮ ਸਾਹਿਬ, ਸਾਡੇ ਮੋਗਾ ਦੇ ਐਸਡੀਐਮ ਸਾਹਿਬ, ਜੋ ਕਿ ਅੱਜ ਦੀ ਇਸ ਪ੍ਰਭਾਤ
ਸਤਿ ਸ਼੍ਰੀ ਅਕਾਲ।
ਸਾਡੇ ਨਾਲ ਕੁਝ ਐਨਜੀਓ ਮੈਂਬਰ ਹੈਗੇ ਆ ਜਿਨ੍ਹਾਂ ਵੱਲੋਂ ਕੇਲਿਆਂ ਦੀ ਔਰ ਦੁੱਧ ਦੀ ਸੇਵਾ ਜਿਹੜੀ ਹੈਗੀ ਕੀਤੀ ਗਈ ਹੈ। ਕੀ ਨਾਮ ਹੈ ਮੈਡਮ ਤੁਹਾਡਾ?
ਮੈਂ ਭਾਵਨਾ ਬੰਸਲ ਜੀ, ਅਗਰਵਾਲ ਵੂਮਨ ਸੈੱਲ ਮੋਗਾ ਤੋਂ। ਤੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਗਾਂਧੀ ਜੀ ਦੇ ਜਨਮ ਦਿਨ ਦੀ ਤੇ ਲਾਲ ਬਹਾਦਰ ਸ਼ਾਸਤਰੀ ਜੀ ਦੇ ਜਨਮ ਦਿਨ ਦੀ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਤੇ ਇਹਦੇ ਤਹਿਤ ਅੱਜ ਪੂਰੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਦੇ ਵੱਲੋਂ ਇੱਕ ਪ੍ਰਭਾਤ ਫੇਰੀ ਕੱਢੀ ਗਈ ਹੈ, ਜਿਹੜੀ ਸਵੇਰੇ ਕਰੀਬਨ 7:30 ਵਜੇ ਸ਼ੁਰੂ ਹੋਈ ਤੇ ਕਰੀਬਨ 1 ਘੰਟੇ ਤੱਕ ਇਹ ਪ੍ਰਭਾਤ ਫੇਰੀ ਚੱਲੀ ਹੈ, ਜਿਹਦੇ ਵਿੱਚ ਸਾਡੇ ਨਾਲ ਜੱਜ ਸਾਹਿਬ ਤੇ ਐਡਵੋਕੇਟ, ਪੈਨਲ ਮੈਂਬਰਸ ਤੇ ਕਾਫੀ ਸਾਰੀ ਐਨਜੀਓ ਨੇ ਸਹਿਯੋਗ ਦਿੱਤਾ, ਜਿਹਦੇ ਵਿੱਚ ਲੋਕਾਂ ਨੂੰ ਇਹ ਦੱਸਿਆ ਗਿਆ ਕਿ ਜਿਹੜੀਆਂ ਡਿਸਟ੍ਰਿਕਟ ਲੀਗਲ ਅਥਾਰਟੀ ਹੈ, ਉਹਨਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਫ੍ਰੀ ਵਿੱਚ ਲੋਕਾਂ ਨੂੰ ਅਵੇਲੇਬਲ ਹੁੰਦੀਆਂ, ਜਿਹਦੇ ਵਿੱਚ ਕਈ ਤਰ੍ਹਾਂ ਦੇ ਕੰਪਨਸੇਸ਼ਨ ਵੀ ਹੈ ਜਿਹੜੇ ਸਰਕਾਰ ਵੱਲੋਂ ਆਉਂਦੇ ਆ, ਲੋਕਾਂ ਨੂੰ ਨਹੀਂ ਪਤਾ ਹੁੰਦੇ, ਜਿਵੇਂ ਐਸਿਡ ਅਟੈਕ ਦੇ ਵਿਕਟਮਸ ਨੇ, ਰੇਪ ਵਿਕਟਮਸ ਨੇ, ਪੌਕਸੋ ਵਿਕਟਮਸ ਨੇ ਜਿਹੜੀਆਂ 18 ਸਾਲ ਤੋਂ ਥੱਲੇ ਕੁੜੀਆਂ ਨੇ, ਤੇ ਜਾਂ ਐਕਸੀਡੈਂਟ ਵਿਕਟਮਸ ਨੇ, ਤੇ ਇਸ ਤਰ੍ਹਾਂ ਦੇ ਹੋਰ ਵੀ ਕਈ ਸ਼੍ਰੇਣੀਆਂ ਹੈਗੀਆਂ ਜਿਹਦੇ ਵਿੱਚ ਕੰਪਨਸੇਸ਼ਨ ਸਰਕਾਰ ਵੱਲੋਂ ਆਉਂਦਾ ਹੈ। ਤੇ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰ ਰਹੇ ਹਾਂ, ਜੇ ਤੁਹਾਨੂੰ ਕਿਤੇ ਆਸ-ਪਾਸ ਕੋਈ ਵੀ ਇਹੋ ਜਿਹਾ ਵਿਕਟਮ ਮਿਲਦਾ ਹੈ ਜਾਂ ਕੋਈ ਬੰਦਾ ਅਫੋਰਡ ਨਹੀਂ ਕਰਦਾ ਵਕੀਲ ਕਰਨਾ, ਤਾਂ ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਕੋਲ ਆਵੇ। ਉਹਨਾਂ ਨੂੰ ਜਿਹੜਾ ਹੈਗਾ ਫ੍ਰੀ ਵਿੱਚ ਲੀਗਲ ਸਰਵਿਸ ਏਡ ਤੇ ਵਕੀਲ ਪ੍ਰੋਵਾਈਡ ਕੀਤਾ ਜਾਏਗਾ ਤੇ ਉਹਨਾਂ ਦੀ ਪੂਰੀ ਤਰ੍ਹਾਂ ਸਹਾਇਤਾ ਦਿੱਤੀ ਜਾਏਗੀ।
ਕਿਹੜੇ ਕਿਹੜੇ ਐਨਜੀਓ ਇਸ ਰੈਲੀ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਹੈ ਜੀ?
ਇਹਦੇ ਵਿੱਚ ਅੱਜ ਹੀ ਅਗਰਵਾਲ ਵੂਮਨ ਸੈੱਲ ਹੈਗਾ, ਰਾਧੇ ਰਾਧੇ ਟਰਸਟ ਹੈਗਾ ਤੇ ਰੋਟਰੀ ਕਲੱਬ ਹੈ, ਲਾਇਨਸ ਕਲੱਬ ਹੈ ਤੇ ਗੁੱਡ ਮਾਰਨਿੰਗ ਕਲੱਬ ਹੈ ਤੇ I think ਹੋਰ ਵੀ ਕਾਫੀ ਐਨਜੀਓਜ਼ ਨੇ ਜਿਨ੍ਹਾਂ ਨੇ ਸਹਿਯੋਗ
ਕਲੱਬ ਵੱਲੋਂ ਕੋਈ ਇੱਥੇ ਸੇਵਾ ਵੀ ਦਿੱਤੀ ਗਈ ਹੈ ਕੁਛ?
ਜੀ। ਇੱਥੇ ਅੱਜ ਰੋਟਰੀ ਕਲੱਬ ਵੱਲੋਂ ਤੇ ਅਗਰਵਾਲ ਵੂਮਨ ਸੈੱਲ ਵੱਲੋਂ ਦੁੱਧ ਦੀ ਤੇ ਕੇਲਿਆਂ ਦੀ ਸੇਵਾ ਦਿੱਤੀ ਗਈ ਹੈ।